ਮੰਥਲੀ ਮੀਟਿੰਗ ਹੁੰਦੀ ਹੈ ਵੈਲਫੇਅਰ ਐਸੋਸੀਏਸ਼ਨ ਦੀ। ਮੰਥਲੀ ਮੀਟਿੰਗ ਜੋ ਅਸੀਂ ਆਪਣੀ ਪ੍ਰੋਗਰੈਸ ਕਰਦੇ ਹਾਂ ਕੰਮਾਂ ਦੀ, ਤਾਂ ਉਹ ਕਰਦੇ ਹਾਂ ਅਤੇ ਮਤਲਬ ਜਿਹੜੇ ਰਿਟਾਇਰ ਕਰਮਚਾਰੀ ਆ, ਇਹਨਾਂ ਇਹਨਾਂ ਦੀਆਂ ਤਕਲੀਫਾਂ ਸੁਣਦੇ ਹਾਂ। ਉਹ ਤਕਲੀਫਾਂ ਦੂਰ ਕਰਨ ਦੀ ਅਸੀਂ ਹਰ ਕੋ ਪੂਰੀ ਕੋਸ਼ਿਸ਼ ਕਰਦੇ ਹਾਂ। ਜਿਹੜਾ ਇੰਕਰੀਮੈਂਟ ਕੇਸ ਸੀਗਾ, ਇਹ ਲੰਗੜਾ ਫੈਸਲਾ ਕਰ ਰਿਹਾ ਗੌਰਮੈਂਟ ਨੇ। ਰਿਟਾਇਰ ਬੰਦਾ ਹੋਇਆ ਉੱਨੀ 'ਚ, ਕਿਸ਼ਤ ਦੇ ਰਹੇ ਹਾਂ ਜੁਲਾਈ ਚੌਵੀ ਤੋਂ ਦੇ ਰਹੇ ਹਾਂ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇਹ ਫੈਸਲਾ ਜਿਸ ਤੋਂ ਬੰਦਾ ਰਿਟਾਇਰ ਹੋਇਆ, ਉਸ ਤੋਂ ਲਾਗੂ ਰਹਿ ਜਾਵੇ।
ਤੇ ਇਹ ਵਾਲਾ ਜੋ ਫੈਸਲਾ ਹੋਇਆ ਥੋੜਾ ਥੋੜਾ ਹਰ ਹਰ ਮਹੀਨੇ ਦੇਣ ਦਾ ਜਾਂ
ਇਹ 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 ਇੱਕ ਲੰਗੜਾ ਫੈਸਲਾ ਕਰਿਆ ਪੰਜਾਬ ਸਰਕਾਰ ਨੇ। ਇਹ ਕਿਸੇ ਪੈਸਾ ਅਰਥ ਨਹੀਂ ਲੱਗੇਗਾ ਬੰਦੇ ਦਾ। ਜੇ ਬੰਦਾ ਕਿਸੇ ਨੂੰ ਪੈਸਾ ਇਕੱਠਾ ਮਿਲੇਗਾ, ਬੰਦਾ ਯੂਜ ਕਰੇਗਾ। ਬੰਦੇ ਨੂੰ ਘਰ ਦੀ ਕਈ ਪ੍ਰੋਬਲਮ ਆਉਂਦੀਆਂ, ਉਹ ਬੰਦਾ ਪੈਸਾ ਇਕੱਠਾ ਮਿਲ ਯੂਜ ਸਹੀ ਕਰਦਾ। ਲੰਗੜਾ ਫੈਸਲਾ, ਕਿਸ਼ਤ ਦੋ ਹਜ਼ਾਰ ਕਿਸ਼ਤ ਮਿਲੀ, ਤਿੰਨ ਹਜ਼ਾਰ, ਕੀ ਫਾਇਦਾ ਉਹਦਾ? ਕੋਈ ਫੈਸਲਾ ਫਾਇਦਾ ਨਹੀਂ ਹੈ। ਇਸ ਸਰਕਾਰ ਨੂੰ ਅਸੀਂ ਪੁਰਜੋਰ ਮੰਗ ਕਰਦੇ ਹਾਂ ਵੀ ਇੱਕ ਮੁਸ਼ਤ ਪੈਸਾ ਦਿੱਤਾ ਜਾਵੇ, ਚਾਰ ਮਹੀਨੇ ਛੇ ਮਹੀਨੇ ਲੇਟ ਦਿੱਤਾ ਜਾਵੇ, ਪਰ ਦਿੱਤੇ ਇੱਕ ਮੁਸ਼ਤ ਦਿੱਤਾ ਜਾਵੇ। ਰਿਕੁਐਸਟ ਕਰਦੇ ਹਾਂ ਵੀ ਬੰਦਾ ਲਾਓ, ਸਰਬੰਗਾ ਮੰਗਾਓ ਅਤੇ ਏਰੀਆ ਬਣਾਓ ਸਾਡਾ ਸੋਲਾਂ ਤੋਂ ਲੈ ਕੇ ਇੱਕੀ ਤੱਕ। ਉਹ ਹੁਣ ਸਟਾਫ ਸੀ ਪੰਜ ਛੇ ਮੈਂਬਰ ਕਮੇਟੀ ਦੇ।
ਕਮੇਟੀ ਵੱਲੋਂ ਵੀ ਸਹਿਯੋਗ ਮਿਲਦਾ?
ਕਮੇਟੀ ਵੱਲੋਂ ਸਹਿਯੋਗ ਆਪਣੇ ਥੋੜ੍ਹੀ ਹਿੰਮਤ ਨਾਲ ਲੈਂਦਾ। ਵੈਸੇ ਕਮੇਟੀ ਤੋਂ ਸਹਿਯੋਗ ਪੂਰਾ ਮਿਲਦਾ ਨਹੀਂ ਸਾਨੂੰ, ਆਪਣੀ ਹਿੰਮਤ ਕਰਕੇ ਅਸੀਂ ਕੰਮ ਕੁਮ ਕਰਾ ਲੈਂਦੇ ਸਟਾਫ ਦੇ। ਵੈਸੇ ਈਓ ਦਿਲੋਂ ਨਹੀਂ ਚਾਹੁੰਦਾ ਈਓ ਵੀ ਇਹਨਾਂ ਦਾ ਕੋਈ ਕੰਮ ਕਰੇ। ਈਓ ਨੂੰ ਕਹਿੰਦੇ ਆ ਵੀ ਬਜ਼ੁਰਗ ਹੈ ਸਾਡੇ, ਲੇਡੀਜ਼ ਹੈ, ਨਹੀਂ ਚੜ੍ਹ ਸਕਦੀਆਂ ਕੋਠੇ 'ਤੇ। ਈਓ ਨੂੰ ਫਿਰ ਅਪੀਲ ਕਰਦੇ ਆ ਵੀ ਸਾਨੂੰ ਕਮਰਾ ਦੇ ਦਿਓ, ਗਰਮੀਆਂ ਦੇ ਦਿਨ, ਕੱਲ੍ਹ ਨੂੰ ਕਿਸੇ ਦਾ ਕੋਈ ਕੁਛ ਹੋ ਗਿਆ, ਮੁਸ਼ਕਲ ਹੋ ਜਾਊਗਾ। ਈਓ ਨੂੰ ਪੰਜ ਛੇ ਮੈਂ ਡੈਪੂਟੇਸ਼ਨ ਮਿਲਦੇ ਹਾਂ, ਅਸੀਂ ਜਾ ਕੇ ਈਓ ਅੱਗੇ ਮੰਗਾਂ ਰੱਖਦੇ ਹਾਂ, ਇੱਕ ਬਕਾਇਆ ਦੀ, ਇੱਕ ਇਹ ਕਮਰੇ ਦੀ। ਦੇਖਦੇ ਹਾਂ ਈਓ ਸਾਹਿਬ ਕੀ ਕਹਿੰਦੇ ਆ।
ਇਹ 'ਚ ਮੰਥਲੀ ਮੀਟਿੰਗ ਸਾਡੀ ਹੁੰਦੀ ਹੈ, ਉਹਦੇ ਵਿੱਚ ਮੁਲਾਜ਼ਮਾਂ ਦਾ ਇੱਕ ਇੱਕ ਸੋਲਾਂ ਤੋਂ ਜਿਹੜਾ ਬਣਦਾ ਏਰੀਅਰ ਹੈ, ਪੰਜਾਬ ਸਰਕਾਰ ਦੀ ਹਦਾਇਤਾਂ ਮੁਤਾਬਕ ਉਹ ਦੇਣਾ ਚਾਹੀਦਾ ਹੈ। ਪੰਜਾਬ ਸਰਕਾਰ ਨੇ ਆਪਣੇ ਮੁਲਾਜ਼ਮਾਂ ਨੂੰ ਦੇ ਦਿੱਤਾ। ਲੋਕਲ ਬਾਡੀਜ਼ ਗੌਰਮੈਂਟ ਦੇ ਮੁਲਾਜ਼ਮਾਂ ਦਾ ਜਿਹੜਾ ਏਰੀਅਰ ਹੈ, ਉਹ ਵੀ ਲੈਟਰ ਇਸ਼ੂ ਹੋ ਗਿਆ। ਇਹਦੀ ਜੱਦੋ-ਜਹਿਦ ਵਾਸਤੇ ਅਸੀਂ ਇੱਕ ਲੈਟਰ ਵੀ ਦੇ ਕੇ ਆਏ ਹਾਂ ਡਿਪਟੀ, ਨੌ ਤਰੀਕ ਨੂੰ, ਨੌ ਪੰਜ ਦੋ ਹਜ਼ਾਰ ਪੱਚੀ ਨੂੰ ਡਿਪਟੀ ਆਫਿਸ ਦੇ ਕੇ ਆਏ ਹਾਂ। ਉਹਦੇ ਏਰੀਅਰ ਦੇ ਬਾਰੇ ਵੀ ਕਲੀਅਰ ਕੀਤਾ ਹੈ ਕਿ ਕਿ ਸੋਲਾਂ ਇਹ ਬਣਦਾ ਏਰੀਅਰ ਦਿੱਤਾ ਜਾਵੇ। ਉਹ ਬਿੱਲ ਬਣਨ ਚਾਲੂ ਹੋ ਗਿਆ। ਬਾਕੀ ਮੁਲਾਜ਼ਮਾਂ ਜਿਹੜਾ ਇਨਕਰੀਮੈਂਟ ਸੀਗਾ, ਉਹ ਵੀ ਉਹਨਾਂ ਨੂੰ ਇਨਕਰੀਮੈਂਟ ਲੱਗ ਚੁੱਕਿਆ। ਚਾਰ ਪੰਜ ਮੁਲਾਜ਼ਮ ਰਹਿੰਦੇ ਸੀਗੇ, ਉਹਨਾਂ ਦੇ ਏਰੀਅਰ ਏਰੀਅਰ ਵੀ ਆ ਗਿਆ ਜਿਹੜਾ ਬਕਾਇਆ ਬਣਦਾ ਸੀਗਾ। ਬਾਕੀ ਸਾਡੀ ਜੱਦੋ-ਜਹਿਦ ਹੈ ਪੰਜਾਬ ਸਰਕਾਰ ਨੂੰ ਕਿ ਵੀ ਜਿਹੜਾ ਏਰੀਅਰ ਹੈ, ਇਹ ਕਿਸ਼ਤਾਂ ਵਾਈਜ਼ ਕਰ ਰਹੇ ਹਾਂ। ਇਹ ਕ੍ਰਾਈਟੇਰੀਆ ਬਣਾ ਦਿੱਤੇ ਨੇ, ਜਿਹੜੇ ਪੰਦਰਾਂ ਸਾਲ ਤੋਂ ਪਹਿਲਾਂ ਹੈ ਉਹਨਾਂ ਨੂੰ ਤੁਸੀਂ ਬਾਰਾਂ ਕਿਸ਼ਤਾਂ ਦੇਣਾ, ਜਿਹੜੇ ਉਸ ਤੋਂ ਬਾਅਦ ਹੈ ਉਹਨਾਂ ਨੂੰ ਸੋਲਾਂ ਕਿਸ਼ਤਾਂ ਦੇਣਾ। ਸਾਡੀ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਇਹ ਮੰਗ ਹੈ ਕਿ ਮੁਲਾਜ਼ਮਾਂ ਨੂੰ ਬਣਦਾ ਏਰੀਅਰ ਇੱਕ ਮੁਸ਼ਤ ਦੇਣ ਦੀ ਕਿਰਪਾਲਤਾ ਕੀਤੀ ਜਾਵੇ, ਕਿਉਂਕਿ ਬਾਰ-ਬਾਰ ਇਹ 'ਚ- ਇਸ ਚੱਕਰਾਂ ਵਿੱਚ ਨਾ ਪਵੇ। ਮੁਲਾਜ਼ਮਾਂ ਨੂੰ ਏਰੀਅਰ ਜਿਹੜਾ ਬਣਦਾ ਉਹਦਾ ਸਹੀ ਇਸਤੇਮਾਲ ਉਹ ਕਰ ਸਕਣ, ਇਹ ਪੰਜਾਬ ਸਰਕਾਰ ਨੂੰ ਅਪੀਲ ਹੈ। ਧੰਨਵਾਦ।
ਦੇ ਨਾਲ ਹੀ ਅੱਜ ਮੀਟਿੰਗ ਦਾ।
Myself Gurdeep Singh Bhogal, advocate, ex E O. ਅੱਜ ਮੁਲਾਜ਼ਮ ਜਥੇਬੰਦੀਆਂ ਵੱਲੋਂ ਮੰਥਲੀ ਮੀਟਿੰਗ ਕੀਤੀ ਗਈ ਸੀ। ਇਸ ਮੀਟਿੰਗ ਸਭ ਤੋਂ ਵੱਡੀ ਅਚੀਵਮੈਂਟ ਇਹ ਹੈ ਕਿ ਆਨਰੇਬਲ ਹਾਈ ਕੋਰਟ ਦੀ ਡਾਇਰੈਕਸ਼ਨ ਨਾਲ ਜਿਹੜੇ ਸਾਡੇ ਚਾਰ ਪੰਜ ਮੁਲਾਜ਼ਮ ਸੀ ਨੇ, ਉਹਨਾਂ ਨੂੰ ਐਨੂਅਲ ਇੰਕਰੀਮੈਂਟ ਮਿਲੀ ਹੈ, ਜੋ ਕਿ ਉਹਨਾਂ ਦੀ ਰਿਟਾਇਰਮੈਂਟ ਦੇ ਡਿਊ ਸੀ। ਪਰ ਇਹ ਏਰੀਅਰ ਪਿਛਲੀ ਡੇਟ ਤੋਂ ਨਹੀਂ ਮਿਲਿਆ ਗਿਆ, ਸਿਰਫ ਕਰੰਟ ਦਿੱਤਾ ਗਿਆ ਹੈ। ਇਸ ਲਈ ਅਸੀਂ ਗੌਰਮੈਂਟ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਹੈ ਪਿਛਲੇ ਏਰੀਅਰ ਵੀ ਦਿੱਤਾ ਜਾਵੇ, ਇਹਨਾਂ ਦਾ ਕੇਸ ਹਮਦਰਦੀ ਨਾਲ ਵਾਚਿਆ ਜਾਵੇ। ਦੂਜੀ ਗੱਲ ਇਹ ਹੈ ਕਿ ਜਿਹੜਾ ਸਾਡਾ ਛੇਵਾਂ ਪੇ ਕਮਿਸ਼ਨ ਹੈ, ਇੱਕ ਇੱਕ ਸੋਲਾਂ ਤੋਂ ਜਿਹੜਾ ਸਾਡਾ ਏਰੀਅਰ ਡਿਊ ਸੀਗਾ, ਉਹ ਸਾਢੇ ਪੰਜ ਸਾਲਾਂ ਦਾ ਸੀ, ਉਹ ਗੌਰਮੈਂਟ ਨੇ ਹੁਣ ਥੋੜ੍ਹੀ ਉਹਦੇ ਵੱਲ ਧਿਆਨ ਦਿੱਤਾ ਹੈ ਅਤੇ ਉਹ ਕਿਸ਼ਤਾਂ 'ਚ ਦੇਣਾ ਸ਼ੁਰੂ ਕੀਤਾ ਹੈ। ਅਗਲੀ ਬੇਨਤੀ ਇਹ ਹੈ ਕਿ ਮੈਂ ਆਪਣਾ ਐਜ਼ ਏ ਐਡਵੋਕੇਟ ਚੈਨਲ ਬਣਾਇਆ ਹੈ, ਜਿਹਦੇ ਵਿੱਚ ਜਿਹਦਾ at the rate of education power of law। ਇਹਦੇ ਵਿੱਚ ਮੈਂ ਮੈਕਸੀਮਮ ਉਹ ਗੱਲਾਂ ਦੱਸਣ ਦੀ ਕੋਸ਼ਿਸ਼ ਕਰ ਰਿਹਾ ਕਿ ਜਿਹੜੀ ਸਾਡੀ ਪਬਲਿਕ ਹੈ, ਭੋਲੇ ਭਾਲੇ ਲੋਕ ਹੈ, ਉਹ ਉਹਨਾਂ ਨੂੰ ਖੁਦ ਨੌਲੇਜ ਹੋਵੇ ਵੀ ਪੁਲਿਸ ਦਾ ਕੀ ਰੋਲ ਹੈ, ਜੱਜ ਦਾ ਕੀ ਰੋਲ ਹੈ, ਐਡਵੋਕੇਟ ਦਾ ਕੀ ਰੋਲ ਹੈ, ਪਬਲਿਕ ਕਿੱਦਾਂ ਵੇਚਣਾ, ਛੋਟੇ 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 ਕਾਨੂੰਨਾਂ ਬਾਰੇ ਉਹਨਾਂ ਨੂੰ ਜਾਣਕਾਰੀ ਹੋਵੇ। ਇਸ ਲਈ ਮੈਂ ਇਹ ਹਰ ਹਫਤੇ ਇੱਕ ਜਾਂ ਦੋ ਵੀਡੀਓ ਪਾ ਰਿਹਾ। ਸਭ ਨੂੰ ਬੇਨਤੀ ਹੈ ਕਿ ਮੇਰਾ ਇਹ ਵੀਡੀਓ ਜਿਹੜੀ ਤੁਹਾਨੂੰ ਹੈ ਅਗਾਂਹ ਨੌਲੇਜ ਦੇਗਾ। Thank you, okay.
ਤੇ ਲੱਗਦਾ ਵੀ ਇਹ ਜਿਹੜਾ ਅ, ਮਤਲਬ ਤੁਸੀਂ ਇਹ ਉਪਰਾਲਾ ਕੀਤਾ ਹੈ, ਤੁਹਾਡੇ ਇਹ ਜੋ ਯੂਨੀਅਨ ਹੈ, ਪੈਨਸ਼ਨਰਸ ਯੂਨੀਅਨ ਹੈ, ਇਹਨੂੰ ਕੁਝ ਫਰਕ ਪਊਗਾ?
ਬਿਲਕੁਲ ਜੀ, ਸਮਾਜ ਸੇਵਾ ਵਾਲੇ ਕੰਮ ਹੈ। ਦੇਖੋ, ਜਿਹੜੇ ਬੱਚੇ ਐਲ ਐਲ ਬੀ ਕਰ ਰਹੇ ਹੈ ਜਾਂ ਬੀ ਐਲ ਐਲ ਬੀ ਕਰ ਰਹੇ ਆ, ਉਹਨਾਂ ਵਾਸਤੇ ਤਾਂ ਉਹ ਵਰਦਾਨ ਸਾਬਤ ਹੋਏਗਾ, ਪਰ ਜਿਹੜੇ ਸਾਡੇ ਆਮ ਮੁਲਾਜ਼ਮ ਹੈ ਜਾਂ ਆਮ ਪਬਲਿਕ ਹੈ, ਉਹਨੂੰ ਵੀ ਇਹਦਾ ਬਹੁਤ ਬੈਨੀਫਿਟ ਹੋਵੇਗਾ। ਉਹਨਾਂ ਨੂੰ ਆਪਣੇ ਰਾਈਟਸ ਬਾਰੇ, ਆਪਣੇ ਹੱਕਾਂ ਬਾਰੇ ਉਹਨਾਂ ਨੂੰ ਜਾਣ ਜਾਣਨ ਪਵੇਗਾ। Thank you, okay.